ਸ਼ਲੋਕ। ਮਨ ਰਾਜਾ ਰਾਮ। ਲੀਲਾ ਅਪਰੰਪਾਰ ਹੈ, ਕੁਝ ਅੰਤ ਨ ਆਵੇ। ਜਿਤਨੇ ਜੀਵ ਜਹਾਨ ਮੇ ਸਭ ਵਿੱਚ ਸਮਾਵੈ। ਸਰਬ ਕਲਾ ਭਰਪੂਰ ਹੈ, ਜਗ ਸਿਰਜਨਹਾਰਾ। ਆਲ ਪਤਾਲ ਜਹਾਨ ਮੇ ਰਮ ਰਿਆ ਪਿਆਰਾ। ਜਿਸ ਲਾਇਆ ਰੰਗ ਉਸ ਦਾ ਤਾਰਾ ਬਣ ਜਾਂਦਾ। ਜੁਗ ਜੁਗ ਉਸ ਕੀ ਜੀਤੋ ਕਬ ਹਾਰ ਨ ਖਾਂਦਾ। ਦੀਨਾ ਨਾਥ ਦਤਾਰ ਤੋਂ ਜਾਈਏ ਬਲਿਹਾਰੇ। ਚੋਜ ਹਰੀ ਕੇ ਚਮਕਦੇ ਜਿਉ ਚਮਕਣ ਤਾਰੇ। ਲਵ ਕੁਸ਼ ਗੁਰ ਕੋ ਪੂਜਿਆ, ਇਕ ਤਨ ਮਨ ਹੋ ਕੇ। ਜਪਿਆ ਦੀਨਾ ਨਾਥ ਨੂੰ ਕੰਠ ਪਰੋ ਕੇ। ਜਨ ਕੀ ਤਨ ਮਨ ਵਾਰਿਆ ਪਰਮੇਸ਼ਰ ਤਾਰੀ। ਹਰ ਹਰ ਆਖੇ ਹਰੀ ਨੂੰ ਨਿਤ ਜਨਕ ਦੁਲਾਰੀ। ਪਾਰਤਵਾਜ ਤਾਰਦਾ ਜੰਗਲ ਵਿਚਕਾਰੀ। ਚਲ ਆਏ ਕਰਤਾਰ ਜੀ ਸੁਣ ਉਸ ਦੇ ਨਾਰੇ। ਪਾਰਬਤੀ ਨੂੰ ਆਖਦਾ ਸ਼ਿਵਨਾਥ ਭੰਡਾਰੀ। ਲੀਲਾ ਜਗ ਵਿੱਚ ਵਰਤਨੀ ਹਰ ਹਰ ਕੀ ਨਿਆਰੀ। ਗਨਪਤ ਵੇਦ ਚਿਤਾਰਦੇ ਕਰ ਲੰਮੀਆਂ ਬਾਹਾਂ। ਸਤਿਗੁਰੂ ਨਾਲ ਸੁਹਾਉਂਦੀਆਂ ਸਭ ਸੁੰਨੀਆਂ ਥਾਵਾਂ। ਗੁਰੂ ਵਾਲਮੀਕ ਪਰਮਾਤਮਾ ਸਰਬ ਕਾ ਦਾਤਾ। ਦੀਨ ਦੁਨੀ ਸੰਸਾਰ ਮੇ ਵਡ ਪੁਰਖ ਵਿਧਾਤਾ। ਸਤਿਗੁਰੂ ਨਾਲ ਪ੍ਰੀਤ ਕਰ ਛੱਡ ਕਰਮ ਕਮੰਦੇ। ਮਾਨਸ ਚੋਲੇ ਸਾਫ ਨੂੰ ਲਾ ਦਾਗ ਨਾ ਬੰਦੇ। ਗਿਆਨ ਨਾਥ ਹਰੀ ਰਤਨ ਹੈ ਸਿਮਰਨ ਕਰ ਪਾਈਐ। ਆਖਰ ਜਿਸ ਘਰ ਜਾਵਣਾ ਗੁਣ ਉਸ ਦੇ ਗਾਈਐ। ਦੋਹਰਾ। ਜਿਸ ਕੰਮ ਕਰਨ ਜਗ ਵਿੱਚ ਆਇਆ ਸੋ ਕਰਨਾ ਸਤ ਕਰਤਾਰ। ਆਪੇ ਕਹਿੰਦਾ ਆਪ ਨੂੰ ਦੀਨਾ ਨਾਥ ਦਤਾਰ। ਡੁੱਬਦੇ ਜੀਵ ਬਚਾ ਲਵਾਂ ਸਿਰ ਪਰ ਕਸ਼ਟ ਸਹਾਰ। ਪਾਪਾਂ ਵਾਲੀ ਅਗਨ ਤੋਂ ਬਚ ਜਾਵੇ ਸੰਸਾਰ। ਰਾਮ ਨਾਮ ਜਸ ਬੀਜਣਾ ਮਾਤ ਲੋਕ ਵਿਚਕਾਰ।
ਜਨਮ ਮਰਨ ਦੁਖ ਹਰਨ ਕੋ ਜੋ ਜੋ ਖਾਣੀ ਚਾਰ। ਜਬ ਤਕ ਰਹੇ ਰਮਾਇਣ ਜਗ, ਤਬ ਤਕ ਰਹੇ ਜਹਾਨ। ਕਹਿੰਦਾ ਆਪਣੇ ਆਪ ਨੂੰ ਗੁਰੂ ਵਾਲਮੀਕ ਭਗਵਾਨ। ਐਸੀ ਲਿਖਤ ਰਚਾ ਦਿਆਂ ਜਿਸ ਘਟ ਤਰੇ ਜਹਾਨ। ਐਸੀ ਜੋਤ ਜਗਾਵਾਂ ਜਿਹੜੀ ਜਗ ਵਿੱਚ ਜੁਗ ਜੁਗ ਜਗੇ ਰੋਜ਼ਾਨਾ। ਜੀਵ ਜੰਤ ਕੋ ਤਾਰੇ ਮੇਰਾ ਹਰ ਹਰ ਨਾਮ ਖਜ਼ਾਨਾ। ਨਾਮ ਜਹਾਜ ਬਨਾਵਾਂ ਜਿਹੜਾ ਭਵਜਲ ਪਾਰ ਲੰਘਾਵੈ। ਪੂਰਨ ਪੁਰਖ ਸਰਬ ਘਟ ਵਾਸੀ ਐਸੀ ਬਣਤ ਬਣਾਵੈ। ਗਿਆਨਨਾਥ ਸਤਿਗੁਰ ਕੋ ਸਿਮਰੈ ਜਮਨ ਮਰਨ ਮੁਕ ਜਾਵੇ। ਜੋ ਜਨ ਆਨ ਕਰੇ ਗੁਰੂ ਸੰਗਤ, ਜੋ ਜਨ ਆਨ ਕਰੇ ਗੁਰੂ ਸਾਬਾ, ਸਣ ਪਰਵਾਰ ਤਰਾਵੈ। ਤਮਸਾ ਨਦੀ ਕਿਨਾਰੇ ਡੇਰਾ, ਕੁਦਰਤ ਬਨ ਵਿੱਚ ਕਰਤ ਵਸੇਰਾ। ਧੰਨ ਧੰਨ ਕਹਿੰਦੇ ਦੇਵਤੇ, ਡੇਰਾ ਤਮਸਾ ਨਦੀ ਤੇ ਹਰੀ ਲਾਇਆ। ਡੇਰਾ ਆਣ ਜੰਗਲ ਵਿੱਚ ਲਾਇਆ, ਛੱਡ ਕੇ ਰੰਗਲੇ ਮਹਿਲ ਮਨਾਰੇ। ਅਰਸ਼ ਕੁਰਸ ਦਾ ਮਾਲਕ ਪਾਲਕ, ਦੇਖਣ ਆਇਆ ਆਪ ਭੰਡਾਰੈ। ਪਰੀਆਂ ਨੇ ਪਾਏ ਭੰਗੜੇ, ਅੱਜ ਦਿਨ ਵਡਭਾਗੀ ਆਇਆ। ਸਤ ਕਰਤਾਰ ਬਣਾ ਵਿੱਚ ਬੈਠਾ, ਤੂੰ ਤੂੰ ਗੀਤ ਅਲਾਵੇ। ਮਿੱਠੜੀ ਮਿੱਠੜੀ ਅੰਮ੍ਰਿਤ ਬਾਣੀ, ਪੱਥਰ ਮੋਮ ਬਣਾਵੈ। ਪਾਪਾਂ ਵਾਲੀ ਭੀੜ ਦੇ ਮਿਟ ਗਈ, ਜਦੋਂ ਪੈ ਗਿਆ ਹਰੀ ਦਾ ਸਾਇਆ। ਜੰਗਲ ਦੇ ਵਿੱਚ ਮੰਗਲ ਲਾਏ, ਦੀਨ ਦੁਨੀ ਦਾ ਵਾਲੀ। ਦਰਸ਼ਨ ਗੁਰ ਕਾ ਕਰਕੇ ਤਰ ਗਏ, ਫੁੱਲ ਪਤ ਡਾਲੀ ਡਾਲੀ। ਸਰਬ ਕਲਾ ਪੂਰਨ ਪਰਮੇਸ਼ਰ, ਚਰਨ ਜਗਤ ਵਿੱਚ ਪਾਇਆ। ਜੁਗ ਜੁਗ ਦੇਖਣ ਚੰਦਾ ਤਾਰੇ, ਅਲਖ ਨਿਰੰਜਨ ਤਾਈ। ਖਲਕਤ ਆਪਣੀ ਦੇਖਣ ਆਇਆ, ਹਲਤ ਪਲਤ ਕਾ ਸਾਈ। ਬ੍ਰਹਮਾ ਵਿਸ਼ਨ ਕ੍ਰਿਸ਼ਨ ਸ਼ਿਵ ਗਾਵਣ, ਹਰਿ ਹਰਿ ਪੁਰਖ ਮਿਲਾਇਆ।
ਸੱਚੀ ਜੋਤ ਬਣਾ ਵਿੱਚ ਬੈਠੀ, ਤੂੰ ਤੂੰ ਚੰਦ ਵਾਂਗਰ ਚਮਕਾਉਂਦੀ, ਆਪਣੇ ਸੋਹਲੇ ਰਸਨਾ ਸਤਿਗੁਰੂ ਜੀ ਕੀ ਆਪੈ ਗਾਉਂਦੀ। ਗਿਆਨਨਾਥ ਖੁਸ਼ੀਆਂ ਵਿੱਚ ਇੰਦਰ ਅੰਮ੍ਰਿਤ ਜਲ ਵਰਸਾਇਆ। ਦੋਹਰਾ। ਜਿਤਨੇ ਜੀਵ ਜਗਤ ਵਿੱਚ ਆਏ, ਸਭੇ ਭੈਣ ਪਰਾਏ। ਏਕ ਪਿਤਾ ਦੀ ਉਤਪਤ ਹੋਈ, ਏਕ ਸਰਬ ਕੀ ਮਾਏ। ਨਾ ਕੋਈ ਉੱਚਾ ਨਾ ਕੋਈ ਨੀਵਾਂ, ਸਭੇ ਏਕ ਸਮਾਨਾ। ਗਿਆਨ ਜਗਤ ਵਿੱਚ ਧਰਦਾ ਸੋਈ, ਜਿਨ ਸਭ ਏਕ ਪਛਾਨਾ। ਮੰਦੜਾ ਕਰਮ ਕਮਾਵਣ ਵਾਲੇ, ਜਮਰੇ ਪਕੜ ਲਿਜਾਨਾ। ਸਭ ਕੋ ਲੇਖਾ ਦੇਣਾ ਪੈਂਦਾ, ਕੰਗਲਾ ਹੋ ਜਾ ਰਾਣਾ। ਅਜਰਾਈਲ ਪੁਠੀ ਖਲ ਲਾਏ, ਜਿਨ ਹਰ ਕੋ ਨਹੀਂ ਗਾਇਆ। ਨਰ ਜੇ ਹੋ ਜਾ ਬੀਜੇ ਤੇ, ਸੋ ਕੁਝ ਅੱਗੇ ਪਾਇਆ। ਨਫ਼ਰਤ ਘਿਰਨਾ ਦੋਜ਼ਖ ਖਾਨਾ, ਜੋ ਕਰਦਾ ਗਿਰ ਜਾਏ। ਇਸਮੇ ਦੋਸ਼ ਉਸੀ ਕਾ ਹੋਵੈ, ਜੋ ਨਰ ਪਾਪ ਕਮਾਏ। ਗੁਰੂ ਵਾਲਮੀਕ ਕਾ ਏ ਵਖਿਆਨ, ਰਾਜਾ ਧਰੋ ਧਿਆਨ। ਗਿਆਨਨਾਥ ਸਭਨਾ ਤੋਂ ਵੱਡਾ, ਗੁਰੂ ਵਾਲਮੀਕ ਭਗਵਾਨ। ਛੰਦ। ਰੱਖ ਲੈ ਪ੍ਰਿਤਪਾਲਕਾ, ਸੜ ਚੱਲਿਆ ਵਜੂਦ ਸਭ ਮੇਰਾ। ਕੱਢ ਦੇ ਗਮਾਂ ਦੀ ਗਾਰ ਚੋਂ, ਸਦਾ ਬਣ ਕੇ ਰਹੂੰ ਮੈਂ ਸਿੱਖ ਤੇਰਾ। ਜਦੋਂ ਲਮਕਦਾ ਸੀ ਪੁੱਠਾ ਪੇਟ ਅੰਦਰ, ਕਹਿੰਦਾ ਰੱਬ ਨੂੰ ਜਾਨ ਬਚਾ ਮੇਰੀ, ਮੇਰੇ ਨਾਲ ਉਪਕਾਰ ਕਮਾ ਦੇਵੋ, ਬਾਹਰ ਜਾ ਕੇ ਬੰਦਗੀ ਕਰੂੰ ਤੇਰੀ। ਇੱਕ ਪਲ ਨਾ ਵਿਸਾਰਾਂ ਤੈਨੂੰ ਮਾਲਕਾ, ਤੇਰੇ ਨਾਲ ਜੇ ਕੌਲ ਕਰਾਰ ਮੇਰਾ, ਸਵਾਸ ਸਵਾਸ ਮੈਂ ਜਪੂੰਗਾ ਨਾਮ ਤੇਰਾ। ਤੇਰੇ ਨਾਮ ਦਾ ਰੋਹ ਮਜ਼ਦੂਰ ਬਣਿਆ, ਅਗਨ ਕੁੰਡ ਵਿੱਚੋਂ ਮੈਨੂੰ ਬਾਹਰ ਕਰ ਦੇ। ਗਾਉਂਦਾ ਰਵਾਂਗਾ ਤੇਰੀਆਂ ਘੋੜੀਆਂ ਨੂੰ, ਜਨਮ ਜਨਮ ਵਾਲੇ ਸੋਗ ਰੋਗ ਹਰਦੇ। ਆ ਜਾ ਸੁਣ ਕੇ ਦੁਹਾਈ ਮੇਰੇ ਮਾਲਕਾ। ਸ਼ਲੋਕ ਸ਼ੈਤਾਨ ਬਿਲਾਸ।
ਕਿਹਾ ਸ਼ੈਤਾਨ ਗੋਪਾਲ ਕੋ, ਜਿਥੇ ਪੈਰਾ ਮੇਰਾ, ਉਥੇ ਕੋਈ ਆਦਮੀ ਨਾਮ ਜਪੂੰ ਨਾ ਤੇਰਾ। ਕਿਹਾ ਗੋਪਾਲ ਸ਼ੈਤਾਨ ਕੋ, ਜੋ ਬੰਦਾ ਮੇਰਾ, ਮੇਰਾ ਨਾਮ ਵਿਸਾਰ ਕੇ ਲੜ ਫੜੂੰ ਨਾ ਤੇਰਾ। ਮੇਰਾ ਨਾਮ ਸ਼ੈਤਾਨ ਹੈ, ਤੇਰਾ ਨਾਮ ਮਹਾਰਾਜ। ਦੁਨੀਆ ਦੇ ਵਿੱਚ ਦੇਖ ਲਈਂ ਕਿਸ ਦਾ ਵੱਡਾ ਰਾਜ। ਸੁਣੋ ਸ਼ੈਤਾਨ ਕਿਹਾ ਕਰਤਾਰ, ਤੁਮ ਕੌਣ ਵਿਚਾਰੇ, ਜੋ ਲੜ ਤੇਰਾ ਫੜਨਗੇ ਨਰਕੀ ਮਾਰਨ ਨਾਰੇ। ਗਿਆਨਨਾਥ ਗੁਰੂ ਬ੍ਰਹਮਾਨੰਦ ਨਾਮ ਲਿਆ ਦੁਖ ਜਾਵੈ। ਜਿਨ ਗੁਰ ਕੋ ਨਾ ਪੂਜਿਆ ਅੰਤ ਸਮੇਂ ਪਛਤਾਵੈ। ਸ਼ਲੋਕ ਸਰਵਣੀ ਕਾਥ। ਮਨਮੁਖ ਹਿਰਦਾ ਡੋਲਦਾ, ਜਿਉ ਤਰਵਰ ਦੇ ਪਾਤ। ਪਵਨ ਚਲੀ ਸੋ ਗਿਰ ਗਿਆ, ਖਿੜ ਖਿੜ ਕਰਦਾ ਰਾਤ। ਪੱਥਰ ਹਿਰਦਾ ਸਾਧ ਕਾ ਡੋਲੇ ਮੂਲ ਨਹੀਂ, ਲੱਖਾਂ ਵਗਨ ਹਨੇਰੀਆਂ ਵਗਨ ਅਨੇਕਾਂ ਮੀਂਹ। ਜੋ ਡੋਲੇ ਸੋ ਹਰ ਗਿਆ, ਜੋ ਨਹੀਂ ਡੋਲਤ ਜੀਤ। ਗਿਆਨ ਕਏ ਸੁਖ ਮਿਲਤੈ, ਕਰ ਗੁਰੂ ਨਾਲ ਪ੍ਰੀਤ। ਕੂੜ ਬਲੀ ਉਸ ਤੇ ਨਹੀਂ ਛਾਵੈ, ਜੋ ਬੰਦਾ ਰੱਬ ਦਾ ਬਣ ਜਾਵੈ। ਬੰਦਾ ਰੱਬ ਦਾ ਹੁੰਦਾ ਸੋਈ, ਜੋ ਅਪਰਾਧ ਕਰੇ ਨਾ ਕੋਈ। ਜਿਤਨੇ ਜੀਵ ਅੰਦਰ ਸੰਸਾਰ, ਸਭ ਜੀਵਨ ਸੰਗ ਕਰੇ ਪਿਆਰ। ਭਲਾ ਭਲਾ ਆਖੇ ਸਭ ਕੋਈ, ਤਾਂ ਹੋਵੈ ਭਵ ਸਾਗਰ ਪਾਰ। ਕੂੜ ਕਮਾਵਣ ਵਾਲੇ ਦਿਨ ਕੋ ਕਹਿੰਦੇ ਰਹਿਣ, ਫੇਰ ਕਹੇ ਭੁੱਲ ਮੈਥੋਂ ਹੋਈ, ਜਮ ਲੇਖਾ ਜਦ ਲੈਣ। ਰਾਜਨ ਤਾਈ ਕਰੇ ਗਿਆਨ, ਗੁਰੂ ਵਾਲਮੀਕ ਨਿਰੰਕਾਰ। ਦੇਖ ਰਹੇ ਅਸਮਾਨੀ ਅਸਮਾਨ ਮੇ ਚੰਦ ਸੂਰਜ ਸਭ ਤਾਰ। ਗਿਆਨਨਾਥ ਭਗਵੰਤ ਕੀ ਲੀਲਾ ਬੜੀ ਮਹਾਨ, ਸ਼ਰਨ ਟਏ ਮਹਾਰਾਜ ਕੀ ਵੱਡੇ ਵੱਡੇ ਸੁਲਤਾਨ। ਅਜਰਾਈਲ ਬੜਾ ਬਲਕਾਰੀ, ਸ਼ਮਕਾ ਨਾਲ ਉਡਾਵੇ ਖਾਲ, ਸੋ ਨਰਕੀ ਜੋ ਲੁੱਟਦੇ ਸਬਰ ਬਗਾਨੇ ਮਾਲ। ਬੰਦਾ ਆਇਆ ਨਾਮ ਕਮਾਉਣ, ਪਿਆ ਕਮੰਦੜੇ ਰਾਹ, ਅੰਤ ਕਾਲ ਜਿਸ ਕੋਲੇ ਜਾਣਾ ਉਹਦੀ ਯਾਦ ਭੁਲਾ। ਐਵੇਂ ਕੂੜਾ ਕਰੇ ਗੁਮਾਨ, ਕੱਚਾ ਮਾਟੀ ਦਾ ਕੜਵਾਣ।
ਕਰਦਾ ਫਿਰਦਾ ਮੇਰੀ ਮੇਰੀ, ਕੂੜੀ ਮਨ ਵਿੱਚ ਕਰਤ ਦਲੇਰੀ। ਨਾ ਲੈ ਆਇਆ ਨਾ ਲੈ ਜਾਵੈ, ਜਿਸ ਕਾਰਨ ਨਰ ਪਾਪ ਕਮਾਵੈ। ਰਾਤ ਗਈ ਚੜ੍ਹ ਗਿਆ ਸਵੇਰਾ, ਐਸਾ ਤਰਵਰ ਪੰਖ ਵਸੇਰਾ। ਗਿਆਨ ਨਾਥ ਹਰ ਕੇ ਗੁਣ ਗਾਈਏ, ਜੋ ਇਛੇ ਸੋਈ ਫਲ ਪਾਈਐ। ਰੱਬ ਦਾ ਨਾਮ ਜਪੇ ਨਾ ਜਿਹੜਾ, ਕਠਨ ਕਠਨ ਦੁਖ ਸਹਿੰਦਾ। ਜਨਮ ਅਨੇਕਾਂ ਬਣ ਕੇ ਕੀੜਾ, ਨਾਲੀ ਦੇ ਵਿੱਚ ਰਹਿੰਦਾ। ਬਿੱਲੀ ਕੁੱਤਾ ਸੂਰੀ ਬਣ ਬਣ, ਜੰਮਦਾ ਪੁੱਤ ਹਜ਼ਾਰਾਂ। ਲੱਗੀਆਂ ਰਹਿਣ ਤਿੰਨਾਂ ਦੇ ਮਗਰੇ, ਰਤ ਚੂਸਣ ਦੀਆਂ ਲਾਰਾਂ। ਮਛਲੀ ਸਰਪਣ ਬਣ ਕੇ ਆਪਣੀ ਉਤਪਤ ਆਪੇ ਖਾਂਦੇ। ਕਈ ਜੀਅ ਬਣ ਖੁਸਰੇ ਐਵੇਂ ਆਪਣਾ ਜਨਮ ਗਵਾਂਦੇ। ਕਈ ਜੀਅ ਬਣ ਕੇ ਚਮਗਿੱਦੜ ਪੁੱਠੇ ਲਮਕਣ ਪਾਈ। ਸਿਰ ਪਰ ਤਤੀਆਂ ਵਗਨ ਹਵਾਵਾਂ, ਲੱਖਾਂ ਮੀਂਹ ਵਰਸਾਈ। ਕਈ ਜੀਵ ਧਰਤੀ ਵਿੱਚ ਰਹਿੰਦੇ, ਕਈ ਜੀਵ ਅਸਮਾਨੀ। ਕਈ ਜੀਵ ਬਿਰਛਾਂ ਤੇ ਬੈਠੇ, ਕਰਦੇ ਪਾਣੀ ਪਾਣੀ। ਆਪਣੇ ਆਪ ਸੜਨ ਪਰਵਾਨੇ ਉੱਪਰ ਸਮਾਂ ਦੇ ਆ ਕੇ, ਕਈ ਜੀਵ ਦਾ ਜਾਨ ਪਛਾੜੀ ਅਗਨੀ ਤੋਂ ਪੈ ਖਾ ਕੇ। ਕਈ ਜੀਵ ਬਣ ਕਾਂ ਕਰੌਏ ਟਾਉਂਦੇ ਫਿਰਨ ਬਨੇਰੇ। ਕਈਆਂ ਜੀਆਂ ਤਾਈਂ ਅੱਖੀਂ ਦਿਸਦਾ ਵਿੱਚ ਹਨੇਰੇ। ਕਈਆਂ ਜੀਆਂ ਦੇ ਪੈ ਜਾਂਦੇ ਕਾਲੀ ਰਾਤ ਵਿਛੋੜੇ। ਕਈ ਜੀਵ ਦੁਨੀਆ ਵਿੱਚ ਆ ਕੇ ਚੱਟਦੇ ਇੱਟਾਂ ਰੋੜੇ। ਜਿਤਨੇ ਕਸ਼ਟ 84 ਅੰਦਰ ਗਿਆਨ ਅੰਤ ਨਾ ਆਵੇ। ਜੋ ਮਾਣਸ ਹਰਿ ਕਾ ਨਹੀਂ ਬਣਿਆ, ਸੋ ਮਾਣਸ ਪਛਤਾਵੇ। ਦਸਾਂ ਨਵਾਂ ਦੀ ਕਿਰਤ ਕਰੇ, ਪਰਮੇਸ਼ਰ ਵੱਲ ਧਿਆਨ ਧਰੇ। ਸਭ ਕੋ ਜਾਣੈ ਆਪਣੇ ਮੀਤ, ਗਾਵੈ ਰੋਜ਼ ਹਰੀ ਕੇ ਗੀਤ। ਦੇਖ ਪਰਾਈ ਮੂਲ ਨਾ ਛੇੜੇ, ਨਾਹੀ ਵੈਰ ਵਿਰੋਧ ਸਹੇੜੇ। ਮਿੱਠਾ ਬੋਲੇ ਪੂਰਾ ਤੋਲੇ, ਸੋਨਾ ਚਾਂਦੀ ਦੇਖ ਨਾ ਡੋਲੇ। ਦੇਖ ਬਗਾਨਾ ਪੱਕਾ ਆਪਣਾ, ਢਾਵੇ ਨਾਹੀ ਕੱਚਾ, ਠੱਗੀ ਧੋਖਾ ਕਰੇ ਨਾ ਮੂਲ।
ਧਰਮ ਰਾਜ ਕਾ ਏ ਅਸੂਲ, ਰੁੱਖੀ ਮਿੱਸੀ ਕਰੇ ਕਬੂਲ, ਬੀਜੇ ਧਰਮ ਕਰਮ ਕੇ ਫੂਲ। ਮਨ ਚੰਚਲ ਬਦੀਆਂ ਤੋਂ ਮੋੜੇ, ਅੱਖਾਂ ਨਾਲ ਹਰੀ ਦੇ ਜੋੜੇ। ਤਾਂ ਸੁਖ ਆਪਣੇ ਹੋਵੈ ਜੇ ਸੁਖ ਦੂਸਰਿਆਂ ਦੀ ਲੋੜੇ। ਬੇਸ਼ੱਕ ਸਿਰ ਤੋਂ ਵਗ ਜਾਵਣ ਲੱਖਾਂ ਝੱਖੜ ਝੋਲੇ, ਇਕ ਮਨ ਹੋ ਕੇ ਗਾਈ ਜਾਵੈ ਪਰਮੇਸ਼ਰ ਦੇ ਸੋਹਲੇ। ਆਪਣੇ ਫਿਕਰਾਂ ਦੇ ਵਿੱਚ ਬੰਦਾ ਆਪੇ ਰੁੜ ਜਾਵੇ, ਆਪਣੇ ਦਿਲ ਦਾ ਦੁੱਖੜਾ ਕਿਸੇ ਕੋਲੇ ਨਹੀਂ ਸੁਣਾਵੇ। ਦੁੱਖ ਤਾਈਂ ਸੁਖ ਜਾਣੇ ਆਪਣੇ ਪਰਮੇਸ਼ਰ ਕੋ ਮਾਨੇ, ਇਉ ਪੁੱਜ ਜਾਵੈ ਜਿਉ ਪੁੱਜ ਜਾਂਦੇ ਅਗਨੀ ਤੇ ਪਰਵਾਨੇ। ਮੈਂ ਮੇਰੀ ਮਨ ਵਿੱਚੋਂ ਮਾਰੈ, ਤੂੰ ਤੂੰ ਸ਼ਬਦ ਉਚਾਰੇ, ਸਾਰੇ ਸਾਸ ਪਰਾਨੀ ਦੇ ਪਰਮੇਸ਼ਰ ਤੋਂ ਦੀਵਾਰੈ। ਗੁਣ ਪਰਮੇਸ਼ਰ ਦੇ ਜੋ ਗਾਵੈ, ਤਨ ਮਨ ਆਪਣਾ ਲਾ ਕੇ, ਗਿਆਨ ਹਰਿ ਹਰਿ ਮਿਲਦਾ ਏ ਉਸ ਪੁਰਸ਼ ਨੂੰ ਆ ਕੇ। ਵਾਲਮੀਕ ਭਗਵਨ ਕੀ ਰਚਨਾ। ਜਿਨ੍ਹਾਂ ਰੱਬ ਨੂੰ ਭੁਲਾਇਆ, ਉਹ ਰੱਬ ਨੇ ਭੁਲਾਏ, ਲੇਖਾ ਮੰਗਿਆ ਜਮਾਂ ਨੇ ਜਦ ਫਿਰ ਪਛਤਾਏ। ਜਦੋਂ ਜਮਰੇ ਨੇ ਲਾਉਣੀ ਆ ਕੇ ਸ਼ਮਕਾਂ ਦੀ ਤੌਣੀ, ਜਿੰਦ ਪਾਪੀਆਂ ਦੀ ਜਮਾਂ ਕੋਲੋਂ ਕਿਸੇ ਨੇ ਛਡਾਉਣੀ। ਜਦੋਂ ਗੁਰਜਾਂ ਖੁਭਾਈਆਂ ਉਦੋਂ ਕਹਿਣ ਹਾਏ ਹਾਏ। ਜਿਨ੍ਹਾਂ ਜੋੜੀਆਂ ਨਾ ਅੱਖਾਂ ਨਾਲ ਆਪਣੇ ਗੋਪਾਲ, ਕੱਢ ਲੈਣੀਆਂ ਜਮਾਂ ਨੇ ਦੋਵੇਂ ਛੁਰੀਆਂ ਦੇ ਨਾਲ। ਉਦੋਂ ਰੋਣਗੇ ਨਕਾਰੇ ਪਾਏ ਗਲ ਜਦ ਫਾਹੇ। ਜਿਨ੍ਹਾਂ ਰੱਬ ਨੂੰ ਭੁਲਾਇਆ ਉਹ ਰੱਬ ਨੇ ਭੁਲਾਏ। ਜਿਹੜੀ ਰਸਨਾ ਨਾ ਗਾਏ ਪਰਮਾਤਮਾ ਦੇ ਸੋਹਲੇ, ਉਸ ਜੀਭ ਤੇ ਟਿਕਾਉਣੇ ਜਮ ਅਗਨੀ ਦੇ ਕੋਲੇ। ਗੱਲ ਸੁਣਦਾ ਨਹੀਂ ਕੋਈ ਭਾਵਾਂ ਰੋਏ ਕੁਰਲਾਏ। ਜਿਨ੍ਹਾਂ ਹੱਥਾਂ ਨਾਲ ਰਿਆ ਮਾਲ ਚੱਕਦਾ ਬਗਾਨੇ, ਦੋਵੇਂ ਕੱਟ ਦੇਣੇ ਨਾਲੋਂ ਜਮਦੂਤ ਜਰਵਾਨੇ। ਉਦੋਂ ਤੌਬਾ ਤੌਬਾ ਕਹਿਣ ਜਦ ਜਮ ਨੇ ਸਤਾਏ। ਲੰਬੇ ਪਟੜੇ ਤੇ ਪਾ ਕੇ ਲਾਉਣੇ ਚਿਮਟੇ ਤਪਾ ਕੇ।
ਕੋਈ ਪੇਸ਼ ਵੀ ਨਾ ਜਾਣੀ ਜਦ ਜਮ ਨੇ ਸਤਾਏ। ਪਾਪੀ ਜਪਦਾ ਨੀ ਨਾਮ, ਕੁੱਟ ਜਮਰੇ ਤੋਂ ਖਾਏ। ਜਦੋਂ ਚੀਰਦੇ ਨੇ ਆਰੇ, ਪਾਪੀ ਮਾਰਦੇ ਨੇ ਨਾਅਰੇ। ਕਹਿੰਦੇ ਪਾਪੀਆਂ ਨੂੰ ਜਮ, ਕਾਹਤੋਂ ਜ਼ੁਲਮ ਗੁਜ਼ਾਰੇ। ਪੁੰਨ ਦਾਨ ਵੀ ਨਾ ਕੀਤਾ, ਫਿਰ ਭੁੱਖਾ ਕਿਆ ਖਾਏ। ਜਿਨ੍ਹਾਂ ਰੱਬ ਨੂੰ ਭੁਲਾਇਆ, ਉਹ ਰੱਬ ਨੇ ਭੁਲਾਏ। ਤੈਨੂੰ ਕਿਹਾ ਸੀ ਦਾਤਾਰ, ਕਰੀਂ ਸਭ ਨਾਲ ਪਿਆਰ, ਕੀਤੇ ਰੱਬ ਨਾਲ ਕਰਾਰ, ਦਿੱਤੇ ਮਨ ਚੋਂ ਵਿਸਾਰ। ਜਿਨੇ ਸਾਜਿਆ ਤੇ ਤੈਨੂੰ, ਗੀਤ ਉਸ ਦੇ ਨੀ ਗਾਏ। ਜਿਨ੍ਹਾਂ ਰੱਬ ਨੂੰ ਭੁਲਾਇਆ, ਉਹ ਰੱਬ ਨੇ ਭੁਲਾਏ। ਨਾਥ ਫੜਿਆ ਨਹੀਂ ਜਾਣਾ ਜਦੋਂ ਬੀਤ ਜਾਏ ਵਕਤ, ਜਾਂਦਾ ਜੋੜਿਆ ਨਾ ਫੇਰ ਜਦੋਂ ਟੁੱਟ ਜਾਵੇ ਪੱਤ। ਜਿਨ੍ਹਾਂ ਬੰਦਗੀ ਕਮਾਈ, ਤਿਨ੍ਹਾਂ ਜਮ ਨਾ ਡਰਾਏ। ਜਿਨ੍ਹਾਂ ਰੱਬ ਨੂੰ ਭੁਲਾਇਆ, ਉਹ ਰੱਬ ਨੇ ਭੁਲਾਏ। ਸ਼ਲੋਕ ਭਗਤੀ ਮਾਰਗ। ਸਬਰ ਸਮੂਰੀ ਤਾਰ ਕੇ ਰੇ ਮਨ ਗੁਰ ਕੋ ਚੇਤ, ਜਿਨ੍ਹਾਂ ਨਾਮ ਵਿਸਾਰਿਆ, ਖਾਧੇ ਭੂਤ ਪਰੇਤ। ਭਗਤੀ ਕੀਤੀ ਭਗਤ ਦੀ, ਇਸ ਬਿਧ ਮਿਲੇ ਬਰੇਤ। ਕਰਮ ਕੁਕਰਮ ਹੈ ਜੇ ਸੁਲਾਵੈ ਹੇਤ। ਰੱਬ ਮਿਲਦਾ ਵਡਹੰਸ ਕੋ, ਮਿਲਦਾ ਨਾਹੀ ਕਾਗ। ਵਾਲਮੀਕ ਕਿਸ ਬਿਧਿ ਮਿਲੈ ਜੇ ਨਾਹੀ ਵਿੱਚ ਭਾਗ। ਵਾਲਮੀਕ ਦਾ ਜਾਪ ਕਰ ਤਾਂ ਨਰ ਮੁਕਤੀ ਹੋਏ, ਭਵਜਲ ਪਾਰ ਉਤਾਰਦਾ ਉਸ ਬਿਨ ਔਰ ਨ ਕੋਏ। ਸੋਈ ਤੇਰੀ ਬੰਦਗੀ, ਸੋਈ ਮੰਗਲ ਚਾਰ, ਸੋਈ ਮਾਤਾ ਪਿਤਾ ਹੈ, ਸੋਈ ਰਿਸ਼ਤੇਦਾਰ। ਵਾਲਮੀਕ ਨਿਰੰਕਾਰ ਕੋ ਸਿਮਰ ਸਿਮਰ ਮਨ ਮੂੜ, ਹਰ ਕਾ ਨਾਮਾ ਸੱਚ ਹੈ, ਦੇਵ ਦੇਵੀਆਂ ਕੂੜ। ਵਾਲਮੀਕ ਪਰਮਾਤਮਾ ਕਰ ਉਸ ਨਾਲ ਪ੍ਰੀਤ, ਬੈਠੇ ਵਿੱਚ ਬੈਕੁੰਠ ਦੇ, ਗਾਉਣ ਖੁਸ਼ੀ ਦੇ ਗੀਤ। ਗਿਆਨ ਜਿਨ੍ਹਾਂ ਉਸ ਪੂਜਿਆ, ਉਹ ਤਰ ਗਏ ਸਨ ਪਰਵਾਰ। ਸਭ ਜੀਵਨ ਕਾ ਆਸਰਾ ਏਕੋ ਸਤ ਕਰਤਾਰ। ਭਾਰਦਵਾਜੀ ਦੇ ਅਸਥਾਨ, ਨਾਰਦ ਕੀਤਾ ਅੰਮ੍ਰਿਤ ਪਾਨ। ਸਿਮਰਨ ਤੇਰਾ ਮਾਲਕਾ, ਦਿੰਦਾ ਮਣ ਪੱਥਰਾਂ ਨੂੰ ਤਾਰ। ਸਭ ਸਿਰ ਸਾਈਂ ਆਪ ਹੋ ਦੀਨਾ ਨਾਥ ਦਾਤਾਰ। ਉਪਮਾ ਤੇਰੀ ਮੈਂ ਕਰਾਂ, ਦੁਨੀਆ ਸਿਰਜਨਹਾਰ, ਹੇ ਪੂਰਨ ਪਰਮਾਤਮਾ। ਸਭ ਜਗ ਤੇਰਾ ਨੂਰ, ਭਗਤ ਜਨਾਂ ਕੋ ਨੇੜ ਹੈ, ਮਨਮੁਖਾਂ ਤੋਂ ਦੂਰ। ਅੰਤ ਨਹੀਂ ਕੁਝ ਆਵੰਦਾ, ਲੀਲਾ ਅਪਰ ਅਪਾਰ। ਸਿਮਰਨ ਤੇਰਾ ਮਾਲਕਾ, ਦਿੰਦਾ ਮਣ ਪੱਥਰਾਂ ਨੂੰ ਤਾਰ। ਆਪ ਹਰੀ ਚੱਲ ਆ ਗਿਆ, ਲੈਣ ਜਗਤ ਕੀ ਸਾਰ। ਦਰਸ਼ਨ ਤੇਰਾ ਕਰਦਿਆਂ ਟੁੱਟਣ ਜਨਮ ਬੁਖਾਰ। ਸੁਰ ਨਰ ਮੁਨਿ ਜਨ ਗਾਵਦੇ, ਰੁਚ ਰੁਚ ਮੰਗਲ ਚਾਰ। ਸਿਮਰਨ ਤੇਰਾ ਮਾਲਕਾ, ਦਿੰਦਾ ਮਣ ਪੱਥਰਾਂ ਨੂੰ ਤਾਰ। ਖੁਸ਼ੀਆਂ ਦਾ ਚੰਦ ਚੜ੍ਹ ਗਿਆ, ਉੱਡਾ ਕੂੜ ਹਨੇਰ, ਰਾਤ ਗਮਾਂ ਦੀ ਮਿਟ ਗਈ, ਚਾਰ ਚੁਫੇਰ ਸਵੇਰ। ਅੰਮ੍ਰਿਤ ਬੂੰਦਾਂ ਵਰਸੀਆਂ, ਮਹਿਕ ਉਠੀ ਗੁਲਜ਼ਾਰ। ਨੂਰ ਇਲਾਹੀ ਚਮਕਦਾ, ਜਿਉ ਸੂਰਜ ਅਸਮਾਨ। ਤੇਰਾ ਰਾਜ ਅਟਲ ਹੈ, ਵਾਲਮੀਕ ਭਗਵਾਨ। ਚਿਹਰਾ ਜਗਮਗ ਚਮਕਦਾ, ਜਿਉ ਸੋਨੇ ਦੀ ਤਾਰ। ਸਿਮਰਨ ਤੇਰਾ ਮਾਲਕਾ, ਦਿੰਦਾ ਮਣ ਪੱਥਰਾਂ ਨੂੰ ਤਾਰ। ਲਾਲ ਅਮੋਲਕ ਲਾਲ ਹੈ, ਤੂੰ ਹੀ ਰਤਨ ਜਵਾਹਰ। ਕਟੇ ਕੋੜ ਚੁਰਾਸੀਆਂ, ਤੇਰਾ ਨਾਮ ਭੰਡਾਰ। ਜੋ ਜਨ ਤੈਨੂੰ ਸਿਮਰ ਲੈ, ਸੋ ਬਣ ਜਾਂਦਾ ਏ ਤਾਰ। ਸਿਮਰਨ ਤੇਰਾ ਮਾਲਕਾ, ਦਿੰਦਾ ਮਣ ਪੱਥਰਾਂ ਨੂੰ ਤਾਰ। ਦੀਨ ਦਿਆਲ ਗੋਪਾਲਣਾ, ਸਭ ਜਗ ਤੇਰਾ ਦਾਸ, ਬੰਦਗੀ ਤੇਰੀ ਮੈਂ ਕਰਾਂ, ਜਬ ਤੱਕ ਮੇਰੇ ਸਾਸ।
68 ਤੀਰਥ ਤੈਂਦੜਾ, ਰੋਜ ਕਰਨ ਸਤਕਾਰ। ਸਿਮਰਨ ਤੇਰਾ ਮਾਲਕਾ, ਦਿੰਦਾ ਮਨ ਪੱਥਰਾਂ ਨੂੰ ਤਾਰ। ਜਿਸ ਪਰ ਤੇਰੀ ਕਿਰਪਾ ਹੋਵੈ, ਭਗਤੀ ਤੇਰੀ ਲਾਗੈ। ਕੋਟਨ ਕੋਟ ਜਨਮ ਕਾ ਸੁਤੜਾ, ਭਾਗ ਇਕ ਪਲ ਅੰਦਰ ਜਾਗੈ। ਕਾਲਾ ਕਾਗ ਹੰਸ ਬਣ ਜਾਂਦਾ, ਪੀ ਕਰ ਅੰਮ੍ਰਿਤ ਤੇਰਾ। ਗਿਆਨ ਕਰੇ ਜੋ ਸਿਮਰਨ ਮੁਕੈ, ਜਨਮ ਜਨਮ ਕਾ ਫੇਰਾ। ਜਗਾਉਣ ਜੋਤ ਤੇਰੇ ਨਾਮ ਦੀ, ਜਿਨ੍ਹਾਂ ਭਵਜਲ ਲੰਘਣਾ ਪਾਰ। ਸਿਮਰਨ ਤੇਰਾ ਮਾਲਕਾ, ਦਿੰਦਾ ਮਨ ਪੱਥਰਾਂ ਨੂੰ ਤਾਰ।